ਛੋਟੇ ਸਿੱਧੂ ਮੂਸੇਵਾਲਾ ਦੇ ਪਹਿਲੀ ਲੋਹੜੀ ਦੇ ਉੱਪਰ ਲੱਗੀਆਂ ਪਿੰਡ ਸਮਾਓ ਦੇ ਵਿੱਚ ਰੌਣਕਾਂ। ਤਾਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਸਿੱਧੂ ਦੇ ਮਾਤਾ ਵੀ ਪਹੁੰਚੇ ਸੀ। ਤਾਂ ਇਹ ਲੋਹੜੀ Pal Samao ਵੱਲੋਂ ਮਨਾਈ ਗਈ। ਤਾਂ ਸਿੱਧੂ ਦੇ ਮਾਤਾ ਨੇ ਕੀ ਕੁਝ ਕਿਹਾ, ਉਹਨਾਂ ਦੇ ਭਾਵੁਕ ਬੋਲ ਤੁਹਾਨੂੰ ਸੁਣਾਉਂਦੇ ਹਾਂ।
ਕਿਉਂਕਿ ਅਜਿਹਾ ਇਹ ਇਹੋ ਜਿਹਾ ਸਮਾਂ ਹੈ, ਲੋਹੜੀ, ਤੀਆਂ, ਜੋ ਬੇਟਾ ਸਾਰਿਆਂ ਨੂੰ ਖੁਸ਼ੀਆਂ ਵੰਡਣ ਦੀ ਕੋਸ਼ਿਸ਼ ਕਰਦਾ ਹੈ। ਇੱਥੇ ਆ ਕੇ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ, ਕਿਸੇ ਨੂੰ ਕੋਈ ਕਿਸੇ ਨੂੰ ਕੋਈ ਕਹਾਣੀ ਚੱਲਦੀ ਰਹਿੰਦੀ ਹੈ, ਪਰ ਅਜਿਹੇ ਮੌਕਿਆਂ ਤੇ ਆ ਕੇ ਥੋੜਾ ਜਿਹਾ ਦਰਦ ਤੋਂ ਪਰੇ ਹੋ ਕੇ, ਦਰਦ ਪਰੇ ਕਰਨ ਵਾਲੇ ਤਾਂ ਨਹੀਂ ਹੈਗੇ, ਪਰ ਫਿਰ ਵੀ ਇੱਥੇ ਆ ਕੇ ਥੋੜਾ ਜਿਹਾ ਸਕੂਨ ਮਿਲਦਾ। ਬੱਚਾ ਬਹੁਤ ਕੋਸ਼ਿਸ਼ ਕਰ ਰਿਹਾ ਹੈ, ਜਿਵੇਂ ਅਲੋਪ ਹੋ ਰਹੀਆਂ ਤੀਆਂ ਮੈਂ ਬਹੁਤ ਸਮੇਂ ਤੋਂ ਦੇਖਦੀ ਆ ਰਹੀ ਸੀ, ਪਰ ਹੁਣ ਮੈਂ ਇਹਦੇ ਨਾਲ ਦਿਲ ਤੋਂ ਜੁੜੀ ਹੋਈ ਹਾਂ, ਮੇਰਾ ਪਰਿਵਾਰ ਸਾਰਾ। ਇਹ ਸਾਨੂੰ ਦਰਦ ਚੋਂ ਕੱਢਣ ਦੀ ਕੋਸ਼ਿਸ਼ ਕਰਦਾ ਹੈ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਬਖਸ਼ੇ ਤੇ ਐਸੇ ਤਰ੍ਹਾਂ ਇਹਦੇ ਵਿਹੜੇ ਦੇ ਵਿੱਚ ਮੇਲੇ ਲੱਗਦੇ ਰਹਿਣ ਤੇ ਰੌਣਕਾਂ ਲੱਗੀਆਂ ਰਹਿਣ, ਤੇ ਸਾਡੇ ਵਰਗੀਆਂ ਦੁਖਿਆਰੀਆਂ ਮਾਵਾਂ ਨੂੰ ਵੀ ਥੋੜਾ ਜਿਹਾ ਸਕੂਨ ਮਿਲਦਾ ਇੱਥੇ ਆ ਕੇ। ਮੈਂ ਤਹਿ ਦਿਲੋਂ ਪਾਲ ਬੇਟੇ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੀਡੀਆ ਤੋਂ ਇੱਕ ਮਿੰਟ ਬੁਲਾਓ, ਭਾਵੇਂ ਬੁਲਾਇਓ ਜ਼ਰੂਰ, ਤੁਸੀਂ ਆਏ ਹਾਏ ਆਪ ਹੀ ਫੋਨ ਕਰ ਦੋ।
ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿਉਂਕਿ ਧੀਆਂ ਭੈਣਾਂ ਸਾਰੀਆਂ ਦੇ ਚਿਹਰਿਆਂ ਤੇ ਖੁਸ਼ੀਆਂ ਨੇ। ਸਾਡੀ ਭੈਣ, ਉਹਦੇ ਚਿਹਰੇ ਤੇ ਖੁਸ਼ੀ ਆ, ਕਿਉਂਕਿ ਦੂਜਿਆਂ ਨੂੰ ਖੁਸ਼ੀਆਂ ਵੰਡਣੀਆਂ ਵੀ ਬਹੁਤ ਵੱਡੀ ਗੱਲ ਹੁੰਦੀ ਆ। ਤੁਹਾਡੇ ਅੰਦਰ ਦਰਦ ਆ, ਆਪਣੇ ਦਰਦ ਨੂੰ ਅੰਦਰ ਸਮਾ ਲੈਣਾ ਔਰ ਦੂਜਿਆਂ ਨੂੰ ਸਮਾਈਲ ਦੇ ਕੇ ਖੁਸ਼ੀਆਂ ਦੇਣੀਆਂ, ਇਹ ਵੀ ਬਹੁਤ ਵੱਡਾ ਕਹਿੰਦੇ ਇੱਕ ਅਹ, ਦਾਨ ਹੁੰਦਾ ਹੈ, ਬਹੁਤ ਵੱਡੀ ਸੇਵਾ ਹੁੰਦੀ ਆ ਕਿਸੇ ਦੀ ਝੋਲੀ 'ਚ ਖੁਸ਼ੀ ਪਾਉਣੀ। ਅਹ, ਸਮਾਊ ਦੇ ਵਿੱਚ, ਪਿੰਡ ਸਮਾਊ ਦੇ ਵਿੱਚ ਸਾਡਾ ਬੇਟਾ ਪਾਲ, ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ ਕਿ ਮੈਨੂੰ ਪਾਲ ਦੇ ਵਿੱਚੋਂ ਤਿੰਨ ਰਿਸ਼ਤੇ ਨਜ਼ਰ ਆਉਂਦੇ ਨੇ ਆਪਣੇ। ਮੈਨੂੰ ਆਪਣਾ ਪਿਓ ਵੀ ਨਜ਼ਰ ਆਉਂਦਾ ਇਹਦੇ ਵਿੱਚੋਂ, ਔਰ ਆਪਣਾ ਭਰਾ ਵੀ ਨਜ਼ਰ ਆਉਂਦਾ ਹੈ, ਔਰ ਆਪਣਾ ਪੁੱਤ ਵੀ ਨਜ਼ਰ ਆਉਂਦਾ ਹੈ। ਇਹਨੇ ਸਾਰੀਆਂ ਜਿੰਨੀਆਂ ਵੀ ਕੁੜੀਆਂ ਨੇ, ਧੀਆਂ ਭੈਣਾਂ ਨੇ, ਕੋਈ ਅ, ਸਮਾਜ ਦੇ ਵਿੱਚ ਅ, ਸਹੁਰੇ ਘਰੋਂ ਦੁਖੀ ਆ, ਕਿਸੇ ਦਾ ਕੋਈ ਮਾਂ-ਬਾਪ ਹੈ ਨਹੀਂ, ਜਾਂ ਕੋਈ ਮੁਸ਼ਕਲਾਂ ਵਿੱਚੋਂ ਕੋਈ ਲੰਘ ਰਿਹਾ, ਕੋਈ ਦੁਖੀ ਆ, ਕੋਈ ਦਰਦ ਦੇ ਵਿੱਚ ਇੰਨੀ ਭਿੱਜੀ ਹੋਈ ਆ ਕਿ ਉਹ ਬਿਲਕੁਲ ਡਿਪਰੈਸ਼ਨ 'ਚ ਗਈ ਹੋਈ ਆ, ਤੇ ਉਹ ਮਤਲਬ ਕਿ ਉਹ ਜਿਹੜੀਆਂ ਧੀਆਂ ਨੇ ਉਹਨਾਂ ਨੂੰ ਇੱਥੇ ਆ ਕੇ ਖੁਸ਼ੀ ਮਿਲਦੀ ਆ। ਇਹ ਵੀਰ ਜਿਹੜਾ ਹੈਗਾ, ਇਹ ਭਰਾ, ਇਹ ਜਿਹੜਾ ਬਾਪ ਬਣ ਕੇ ਸਭ ਦੇ ਸਿਰ ਤੇ ਹੱਥ ਰੱਖਦਾ ਹੈ, ਸਭ ਨੂੰ ਕਲਾਵੇ ਚ ਲੈਂਦਾ ਹੈ, ਸਭ ਦੇ ਦਰਦ ਆਪ ਅੰਦਰ ਸਮੇਟ ਲੈਂਦਾ। ਉਹਦੇ ਅੰਦਰ ਕਿੰਨਾ ਦਰਦ ਆ ਇਹ ਮੈਂ ਦੇਖਦੀ ਹੁੰਦੀ ਆ, ਕਿਉਂਕਿ ਜਦੋਂ ਛੋਟਾ ਸੀਗਾ ਉਦੋਂ ਮਾਂ ਇਸ ਸੰਸਾਰ 'ਚ ਵਿਦਾ ਹੋ ਗਈ ਸੀ। ਤੇ ਉਹ ਮਮਤਾ, ਉਹ ਮਾਂ ਦੀ ਜਿਹੜੀ ਮਮਤਾ, ਉਹ ਤੁਹਾਡੇ ਸਾਰੀਆਂ ਧੀਆਂ ਭੈਣਾਂ ਜਿੰਨੀਆਂ ਵੀ ਆਉਂਦੀਆਂ ਉਹਨਾਂ ਦੇ ਵਿੱਚੋਂ ਲੱਭਦਾ ਪਿਆ। ਸੋ ਉਹੀ ਹੈ ਕਿ ਆਪ ਦਰਦ ਸਹਿ ਕੇ ਦੂਜਿਆਂ ਨੂੰ ਖੁਸ਼ੀਆਂ ਦੇਣੀਆਂ, ਦੂਜਿਆਂ ਨੂੰ ਤੁਸੀਂ ਕਲਾਵੇ ਚ ਲੈਣਾ, ਭਰ ਕੇ ਝੋਲੀਆਂ ਭੇਜਣੀਆਂ, ਇਹ ਕਿਸੇ ਅਲੱਗ ਜਿਹੜੀਆਂ ਕੋਈ ਰੂਹਾਂ ਰੱਬ ਭੇਜਦਾ ਇੱਥੇ, ਰੱਬੀ ਰੂਹਾਂ ਜਿਹੜੀਆਂ ਰੱਬ ਦੀਆਂ ਬਖਸ਼ੀਆਂ ਹੋਈਆਂ ਰੂਹਾਂ ਹੁੰਦੀਆਂ ਨੇ, ਉਹਨਾਂ ਦੇ ਹਿੱਸੇ ਇਹ ਕੰਮ ਆਉਂਦੇ ਨੇ। ਸੋ ਅੱਜ ਮੈਂ ਇੱਥੇ ਆਈ ਹਾਂ ਤੇ ਮੈਨੂੰ ਵੀ ਚਿਹਰੇ ਤੇ ਖੁਸ਼ੀ ਆ, ਕਿੰਨਾ ਵਿਹੜਾ ਭਰਿਆ ਪਿਆ ਧੀਆਂ ਭੈਣਾਂ ਦੇ ਨਾਲ, ਸਾਰਿਆਂ ਦੇ ਚਿਹਰੇ ਤੇ ਖੁਸ਼ੀਆਂ ਨੇ। ਜਿਹੜੀਆਂ ਦਰਦ ਲੈ ਕੇ ਇੱਥੇ ਆਈਆਂ ਸੀ, ਸਭ ਦੇ ਚਿਹਰੇ ਤੇ ਖੁਸ਼ੀਆਂ ਨੇ। ਔਰ ਮੈਂ ਇਸ ਬੱਚੇ ਨੂੰ ਦੁਆ ਦਿੰਦੀ ਹਾਂ, ਸੱਚੇ ਪਾਤਸ਼ਾਹ ਤੇਰੇ ਵਿਹੜੇ ਨੂੰ ਏਦਾਂ ਹੀ ਭਰਿਆ ਰ- ਰੱਖੇ ਔਰ ਤੂੰ ਹਮੇਸ਼ਾ ਏਦਾਂ ਹੀ ਕਰਮ ਕਰਦਾ ਰਵੇਂ, ਤੇਰੇ ਘਰ 'ਚ ਬਰਕਤਾਂ ਹੋਣ ਔਰ ਹਮੇਸ਼ਾ ਤਰੱਕੀਆਂ ਕਰੇ। ਜਿਹੜੀਆਂ ਦੁਖੀ ਹਿਰਦੇ ਵਾਲੀਆਂ ਮਾਵਾਂ, ਧੀਆਂ, ਭੈਣਾਂ ਨੇ, ਉਹਨਾਂ ਦੇ ਹਿਰਦਿਆਂ ਨੂੰ ਹਮੇਸ਼ਾ ਠਾਰ ਕੇ ਭੇਜੇ, ਉਹਨਾਂ ਦੇ ਝੋਲੀਆਂ ਭਰ ਕੇ ਭੇਜੇ, ਉਹਨਾਂ ਨੂੰ ਆਸ਼ੀਰਵਾਦ ਦੇ ਕੇ ਭੇਜੇ, ਜਿੱਦਾਂ ਅੱਜ ਅਸੀਂ ਖੁਸ਼ ਹੋ ਕੇ ਆਏ ਹਾਂ। ਜਿਉਂਦਾ ਵਸਦਾ।
ਸੋ ਮੈਂ ਦੋ ਸ਼ਬਦ ਸਾਡੇ ਗੁਰੂ ਮਾਂ ਜੀ ਡਾਕਟਰ ਪ੍ਰਭਸ਼ਰਨ ਕੌਰ ਸਿੱਧੂ, ਕਿਉਂਕਿ ਅੱਜ ਸਿੱਧੂ ਦੀਆਂ ਦੋਨੇ ਮਾਵਾਂ ਸਾਡੇ ਵਿੱਚ ਹਾਜ਼ਰ ਨੇ, ਮਾਤਾ ਚਰਨ ਕੌਰ ਤੇ ਮਾਤਾ ਡਾਕਟਰ ਪ੍ਰਭਸ਼ਰਨ ਕੌਰ ਸਿੱਧੂ, ਟਿੱਬਿਆਂ ਦਾ ਪੁੱਤ, ਸਿੱਧੂ ਦੇ ਮਾਂ ਦਾ ਕਿਰਦਾਰ ਕਰਨ ਵਾਲੇ ਸਾਡੇ ਗੁਰੂ ਮਾਂ ਡਾਕਟਰ ਪ੍ਰਭਸ਼ਰਨ ਕੌਰ ਸਿੱਧੂ, ਉਹ ਵੀ ਆਪਣੇ ਦੋ ਸ਼ਬਦ ਸਾਂਝੇ ਕਰਨ।
ਹਾਂਜੀ, ਅੱਜ ਬਹੁਤ ਵੱਡਾ ਦਿਨ ਹੈਗਾ ਤੇ ਭੈਣ ਜੀ ਆਏ ਨੇ। ਇਹਨਾਂ ਦੇ ਆਉਣ ਨਾਲ ਹੀ ਸਾਰਾ ਵਿਹੜਾ ਭਰ ਗਿਆ। ਕਿੰਨਾ ਚਾਅ ਹੈ ਸਾਰਿਆਂ ਨੂੰ ਇਹਨਾਂ ਨੂੰ ਮਿਲਣ ਦਾ, ਇਹਨਾਂ ਨੂੰ ਦੇਖਣ ਦਾ। ਸੋ ਮੈਂ ਤੇ ਆਰਗੇਨਾਈਜ਼ਰ ਹੀ ਹਾਂ ਪਾਲ ਸਿੰਘ ਹੁਣਾਂ ਦੇ ਨਾਲ। ਨੂਰੀ ਹੋਣੀ ਆਏ ਨੇ। ਅਹ ਕੋਈ ਮੈਨੂੰ ਇਹਨਾਂ ਨੂੰ ਇੰਟਰੋਡਿਊਸ ਕਰਾਉਣ ਦੀ ਤੇ ਲੋੜ ਨਹੀਂ। ਸਰਦੂਲ ਜੀ ਤੋਂ ਲੈ ਕੇ ਸਾਰਾ ਇਹਨਾਂ ਨੇ ਜ਼ਿੰਦਗੀ ਭਰ ਜੋ ਕੁਝ ਕੀਤਾ ਹੈਗਾ। ਇਹ ਬੇਟੀ ਸਾਡੇ ਨਾਲ ਜੁੜੀ ਹੈ, welcome ਹੈ। ਅਸੀਂ ਬਹੁਤ ਤੈਨੂੰ ਹਰ ਸਾਲ ਉਡੀਕਾਂਗੇ ਇੱਥੇ, ਤੀਆਂ ਤੇ ਵੀ ਔਰ ਹਰ ਤਿਉਹਾਰ ਤੇ, ਠੀਕ ਹੈ। ਸੋ ਇਸੇ ਤਰ੍ਹਾਂ ਸਾਰੇ ਇੱਥੇ ਇਕੱਠੇ ਹੋਏ ਨੇ ਤੇ ਪਾਲ ਸਿੰਘ ਬਾਰੇ ਜੋ ਭੈਣ ਜੀ ਨੇ ਬੋਲਿਆ, ਜੋ ਨੂਰੀ ਨੇ ਬੋਲਿਆ, ਉਹਦੇ ਤੋਂ ਉੱਪਰ ਹੁਣ ਕੋਈ ਗੱਲ ਮੇਰੇ ਤਾਂ ਨਾਲ ਹੀ ਰਹਿੰਦਾ, ਕਹਿਣ ਦੀ ਹੈ ਨਹੀਂ, ਪਰ ਫਿਰ ਵੀ ਮੈਂ ਕਹੂੰਗੀ ਕਿ ਅਸੀਂ ਸਾਰੇ ਜਾਣੇ ਰਲ ਕੇ ਜਿਵੇਂ ਮਰਜ਼ੀ ਆਰਗੇਨਾਈਜ਼ ਕਰਦੇ ਹਾਂ, ਲੇਕਿਨ ਮੋਢੀ ਇਹੀ ਹੈ, ਇਹੀ ਚੱਕੀ ਫਿਰਦਾ ਹੈ, ਇਹੀ ਸਾਰਾ ਕੁਝ ਕਰਦਾ, ਸਾਨੂੰ ਵੀ ਚੱਕ ਕੇ ਇਹੀ ਲਿਆਉਂਦਾ ਹੈ, ਠੀਕ ਹੈ ਨਾ? ਇਸ ਕਰਕੇ ਸਾਰਾ ਕ੍ਰੈਡਿਟ, ਸਾਰਾ ਕੰਮ ਪਾਲ ਸਿੰਘ ਦਾ ਹੈ। ਔਰ ਪਹਿਲਾ ਹੀ ਸ਼ੇਰ ਹੈ, ਦੇਖੋ ਕਿਵੇਂ ਸਾਰੇ ਵੱਡੇ ਵੱਡੇ ਫੰਕਸ਼ਨ ਆਰਗੇਨਾਈਜ਼ ਕਰਦਾ ਹੈ, ਵੈਲ ਆਰਗੇਨਾਈਜ਼। ਤੀਆਂ ਦੇ ਉੱਤੇ ਕਿੰਨਾ ਇਕੱਠ ਹੁੰਦਾ ਹੈ, ਗੁਰੂ ਮਹਾਰਾਜ ਦੀ ਮਹਿਮਾ ਹੁੰਦੀ ਹੈ। ਜਿੱਥੇ ਕੋਈ ਅੰਦਰਲੇ ਮਨੋਂ, ਸੁੱਚੇ ਮਨੋਂ, ਸੁੱਚੀ ਆਤਮਾ ਦੇ ਨਾਲ ਜੁੜਦਾ ਹੈ, ਉੱਥੇ ਵਾਹਿਗੁਰੂ ਜੀ ਵੀ ਦੇਖਿਆ ਸੀ ਕਿ ਮੈਂ ਫੁੱਲ ਬਰਸ ਰਹੇ ਸੀ ਅੱਜ। ਇਹ ਸਤਿਗੁਰ ਦੀਆਂ ਮਿਹਰਬਾਨੀਆਂ ਨੇ। ਜਿਉਂਦਾ ਰਹਿ ਪੁੱਤ, ਹਮੇਸ਼ਾ ਤਰੱਕੀਆਂ ਕਰੇ, ਤੈਨੂੰ ਖੁਸ਼ਹਾਲੀ ਮਿਲੇ, ਜੋ ਤੂੰ ਚਾਹੁੰਦਾ ਤੈਨੂੰ ਉਹ ਮਿਲੇ, ਠੀਕ ਹੈ? ਜੋ ਤੂੰ ਲੱਭਦਾ ਫਿਰਦਾ ਤੈਨੂੰ ਉਹ ਮਿਲੇ। ਇਹ ਮਾਵਾਂ, ਇਹ ਭੈਣਾਂ, ਇਹ ਬੱਚੀਆਂ, ਇਹ ਤੈਨੂੰ ਇੰਨੇ ਪਿਆਰ ਨਾਲ ਦੇਖਦੀਆਂ ਨੇ, ਜਿੰਨੇ ਪਿਆਰ ਨਾਲ ਇਹ ਦੇਖਦੀਆਂ ਨਾ, ਓਨਾ ਸ਼ਾਇਦ ਤੈਨੂੰ ਹਲੇ ਪਤਾ ਵੀ ਨਹੀਂ ਲੱਗਦਾ। ਇਹ ਤਾਂ ਗੁੰਮ ਹੈ ਨਾ, ਇਹ ਤਾਂ ਗੁੰਮ ਹੈ, ਰਮਦਾ ਹੈ ਇਹ ਰਮਦਾ, ਇਹ ਤਾਂ ਆਪਣੇ ਕੰਮ 'ਚ ਲੱਗਿਆ ਹੋਇਆ ਹੈ, ਲੇਕਿਨ ਬੇਟੇ ਅੱਖਾਂ ਤੈਨੂੰ ਉਡੀਕਦੀਆਂ ਨੇ, ਦਿਲ ਉਡੀਕਦਾ ਹੈ। ਸੋ ਮੈਂ ਵੀ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਹਾਂ ਇਹਦੇ ਨਾਲ ਜੁੜ ਕੇ, ਹੈ ਨਾ? ਕਿਵੇਂ ਲੈ ਆਉਂਦਾ ਹੈ, ਕਿਵੇਂ ਕਰਦਾ ਹੈ, ਹਰ ਸਲਾਹ ਕਰਦਾ ਹੈ, ਹਰ ਗੱਲ ਪੁੱਛਦਾ ਹੈ, ਮਾਣ ਹੀ ਦਿੰਦਾ ਨਾ, ਕਰਨਾ ਤੇ ਇਹਨੇ ਹੈ ਸਾਰਾ ਕੁਛ। ਸੋ ਬਹੁਤ ਬਹੁਤ ਅੱਜ ਵਾਹਿਗੁਰੂ ਜੀ ਦੀ ਬਖਸ਼ਿਸ਼ ਹੈ ਭੈਣ ਜੀ, ਤੁਸੀਂ ਆਏ ਹੋ, ਬਹੁਤ ਵੱਡਾ ਭਾਗ ਹੈ। ਸਾਰੇ ਜੀਂਦੇ ਆ, ਵਾਹਿਗੁਰੂ ਜੀ ਤੁਹਾਨੂੰ ਤੰਦਰੁਸਤੀ ਦੇਣ, ਸਕੂਨ ਦੇਣ ਤੇ ਬੱਚੇ ਦਾ ਪਿਆਰ ਰਲ ਰਲ ਕੇ ਤੁਸੀਂ ਹੰਢਾਓ। ਬਹੁਤ ਬਹੁਤ ਮੁਬਾਰਕਾਂ ਛੋਟੀਆਂ, ਉਹਦੀ ਪਹਿਲੀ ਲੋਹੜੀ ਹੈ। ਹਾਂ, ਬਸ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਮੁਬਾਰਕਾਂ।
ਸੋ ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਸਾਡੇ ਡਾਕਟਰ ਹੁੰਦਲ ਜੀ ਨੂੰ, ਪਹਿਲਾਂ ਉਹ ਇੱਕ ਗੀਤ ਜ਼ਰੂਰ ਮੈਂ ਸੁਣਾਉਣ ਜਿਹੜਾ ਸਾਡਾ ਫੇਵਰੇਟ ਆ, ਮੇਰਾ ਅੰਮੀ ਹੈ, ਤੇ ਦੋ ਸ਼ਬਦ, ਕਿਉਂਕਿ ਮਾਤਾ ਜੀ ਤੇ ਬਾਪੂ ਜੀ ਨੇ ਬੜਾ ਪਸੰਦ ਕਰਿਆ ਸੀ ਪਿਛਲੀ ਵਾਰ, ਘਰੇ ਵੀ ਸਾਡੀ ਗੱਲ ਹੋਈ ਸੀ, ਤਾਂ ਮਾਤਾ ਜੀ ਉਦੋਂ ਨਹੀਂ ਸੀਗੇ, ਆਏ ਨਹੀਂ ਸੀ ਗਰਮੀ ਜ਼ਿਆਦਾ ਕਰਕੇ, ਤਾਂ ਮੈਂ ਚਾਹੁੰਦਾ ਮਾਤਾ ਜੀ ਹਾਜ਼ਰੀ ਤੋਂ ਦੋ ਲਾਈਨਾਂ ਜ਼ਰੂਰ ਹੋ ਜਾਣ। ਅੰਮੀ।
Thank you. ਮੈਂ ਆਪਣੇ ਵੱਡੇ ਭੈਣ ਜੀ, ਮੇਰੇ ਗੁਰੂ ਮਾਂ, ਉਹਨਾਂ ਦਾ ਆਸ਼ੀਰਵਾਦ ਲੈ ਕੇ ਮੈਂ ਦੋ ਲਾਈਨਾਂ ਸੁਣਾਉਣੀ ਹੈ। ਉਸ ਤੋਂ ਪਹਿਲਾਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮਾਤਾ ਚਰਨ ਕੌਰ ਜੀ ਦਾ ਕਿ ਮੈਂ ਜਿਵੇਂ ਪ੍ਰਭਸ਼ਨ ਮੈਮ ਹੋਰਾਂ ਨੇ ਕਿਹਾ ਕਿ ਅਸੀਂ ਤੇ ਪਾਲ ਦੇ ਨਾਲ ਹੀ ਇਹ ਸਾਰਾ ਦਰ ਦਰ ਅਸੀਂ ਕਰਦੇ ਕੁਛ ਨਹੀਂ ਆ, ਅਸੀਂ ਤਾਂ ਬਸ ਅੱਗੇ ਅੱਗੇ ਲਾਉਣ ਵਾਲੇ ਹੀ ਆ। ਪਰ ਇਹ ਹੈ ਕਿ ਪਾਲ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ, ਬਹੁਤ ਜ਼ਿਆਦਾ ਤਾੜੀਆਂ, ਉਹ ਤਾਂ ਕਿ ਇਹ ਸਾਰਾ ਜੋ ਕੁਛ ਉਹ ਕਰ ਲੈਂਦਾ ਹੈ, ਅਸੀਂ ਸਾਰਾ ਕੁਝ ਹੁੰਦਿਆਂ ਸੁੰਦਿਆਂ ਵੀ ਸਾਡੇ ਤੋਂ ਨਹੀਂ ਹੁੰਦਾ। ਸੋ ਤੈਨੂੰ ਬਹੁਤ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ, ਔਰ ਛੋਟੇ ਸਿੱਧੂ ਦੀ ਲੋਹੜੀ ਹੈ, ਸੋ ਮੈਂ ਮਾਤਾ ਜੀ ਨੂੰ, ਉਹਨਾਂ ਦੇ ਬਾਪੂ ਜੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਔਰ ਦੋ ਲਾਈਨਾਂ ਸੁਣਾ ਦਿੰਦੀ ਹਾਂ, ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀ ਰਾਣੀ ਏ ਮਾਏ, ਤੇਰਾ ਕਿਹਾ ਕੋ ਲੱਗਦਾ ਜੀ ਨੀ ਅੰਮੀ। ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀ ਰਾਣੀ ਏ ਮਾਏ, ਤੇਰਾ ਕਿਹਾ ਕੋ ਲੱਗਦਾ ਜੀ ਨੀ ਅੰਮੀਏ, ਨੀ ਨੂੰਹਾਂ ਨੂੰ ਪੇਕੇ ਤੋਰ ਦੇ ਨੀ ਮੇਰੀ ਰਾਣੀ ਏ ਮਾਏ, ਨੀ ਕਦੇ ਸਾਨੂੰ ਬੁਲਾ ਲੈ ਕੋਲ ਨੀ ਅੰਬੀਏ, ਨੀ ਕਦੇ ਸਾਨੂੰ ਬੁਲਾ ਲੈ ਕੋਲ ਨੀ ਅੰਬੀਏ। Thank you.
ਸੋ ਮੈਂ ਜਦੋਂ ਮਾਤਾ ਜੀ ਸਾਡੇ ਕੋਲੇ ਪਹਿਲਾਂ ਆਏ ਸੀ, ਮੈਂ ਇੱਕ ਉਦੋਂ ਘੋੜੀ ਗਾਈ ਸੀ, ਜਿਹੜੀ ਘੋੜੀ ਨੂੰ ਸਾਡੇ ਅਕਾਲ ਪੁਰਖ ਵਾਹਿਗੁਰੂ ਜੀਆਂ ਨੇ ਨੇੜੇ ਹੋ ਕੇ ਸੁਣਿਆ। ਅੱਜ ਮੈਂ ਮਾਤਾ ਦੇ ਹਾਜ਼ਰੀ ਦੇ ਵਿੱਚ ਉਹੀ ਘੋੜੀ ਦੁਬਾਰਾ ਗਾਵਾਂਗਾ।
ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ। ਪੁੱਤਰਾਂ ਦਾ ਜੰਮਣਾ ਵੇ ਰਾਜਾ, ਨੂੰਹਾਂ ਦਾ ਆਉਣਾ ਵੇ। ਅੰਬਰ ਦੀ ਵਰਖਾ ਵੇ ਰਾਜਾ, ਨਿਤ ਨਿਤ ਨਾ ਹੋਵੇ ਵੇ। ਲਾਣੀ ਕਹਿ ਸੁਣ ਵੇ ਰਾਜਾ, ਮੰਨ ਮੇਰੀ ਬਾਤ ਨੂੰ। ਗਾਗਰ ਦੇ ਸੁਚੜੇ ਜੇ ਮੋਤੀ।